ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਵਿਚਾਰ ਕਰਨੀ ਹੈ ਕਿ ਹੁਕਮਨਾਮਾ ਸਾਹਿਬ ਸੁਨਣ ਦੀ ਮਰਿਆਦਾ। ਸੰਗਤਾਂ ਜਦੋਂ ਸੰਗਤ ਜੀ ਗੁਰੂ ਘਰ ਮੱਥਾ ਟੇਕਣ ਆਪਾਂ ਜਦੋਂ ਵੀ ਜਾਂਦੇ ਹਾਂ, ਅਰਦਾਸ ਸੁਣ ਕੇ ਹੁਕਮਨਾਮਾ ਸਾਹਿਬ ਹੁੰਦਾ ਹੈ। ਜਿਹੜੀਆਂ ਸੰਗਤਾਂ ਰੂਟੀਨ 'ਚ ਜਾਂਦੀਆਂ ਨੇ ਅੰਮ੍ਰਿਤ ਵੇਲੇ, ਭਾਵੇਂ ਉਹ ਸ਼ਾਮ ਨੂੰ ਸੰਧਿਆ ਸਮੇਂ ਜਾਂਦੀਆਂ ਨੇ, ਹੁਕਮਨਾਮਾ ਸੁਣ ਕੇ ਆਉਂਦੀਆਂ ਨੇ। ਅੱਜ ਆਪਾਂ ਵਿਚਾਰ ਕਰਨੀ ਹੈ ਕਿ ਹੁਕਮਨਾਮਾ ਸੁਣਨ ਦੀ ਮਰਿਆਦਾ ਕੀ ਹੈ, ਆਪਾਂ ਗਲਤੀ ਕਿੱਥੇ ਕਰ ਰਹੇ ਹਾਂ। ਸੋ ਵਿਚਾਰ ਕਰਨ ਤੋਂ ਪਹਿਲਾਂ ਬੇਨਤੀ ਕਰ ਦਈਏ ਕਿ ਇਸੇ ਚੈਨਲ ਤੇ ਰਾਤ ਨੂੰ ਸੰਗਤ ਜੀ ਲੜੀਵਾਰ ਕਥਾ ਸੰਥਿਆ ਚੱਲ ਰਹੀ ਹੈ। ਰਾਤ ਨੂੰ 8:15 ਵਜੇ ਲਾਈਵ ਸੰਥਿਆ ਹੁੰਦੀ ਹੈ ਗੁਰਬਾਣੀ ਦੀ ਇਸੇ ਚੈਨਲ ਤੇ। ਕਈਆਂ ਸੰਗਤਾਂ ਨੂੰ ਹੁਕਮਨਾਮਾ ਸੰਗਤ ਜੀ ਕੰਠ ਹੁੰਦੇ ਨੇ, ਕਿਉਂਕਿ ਆਮ ਆਪਾਂ ਵੇਖੀਦਾ ਸੋਰਠ ਰਾਗ ਦੇ ਵਿੱਚੋਂ, ਧਨਾਸਰੀ ਰਾਗ ਦੇ ਵਿੱਚੋਂ, ਟੋਡੀ ਰਾਗ ਦੇ ਵਿੱਚੋਂ, ਬੈਰਾੜੀ ਰਾਗ ਦੇ ਵਿੱਚੋਂ ਜਾਂ ਜੈਤਸਰੀ ਰਾਗ ਦੇ ਵਿੱਚੋਂ ਹੁਕਮਨਾਮਾ ਸਾਹਿਬ ਲਏ ਜਾਂਦੇ ਨੇ। ਜ਼ਿਆਦਾਤਰ ਸੋਰਠ ਰਾਗ ਦੇ ਵਿੱਚੋਂ ਲਿਆ ਜਾਂਦਾ ਹੈ। ਕੋਈ ਸੰਗਤ ਜੀ ਹੁਕਮਨਾਮਾ ਸਾਹਿਬ ਆ ਜਾਵੇ ਤੇ ਆਪਾਂ ਕੀ ਕਰਦੇ ਹਾਂ ਕਿ ਜਦੋਂ ਗ੍ਰੰਥੀ ਸਿੰਘ ਹੁਕਮਨਾਮਾ ਸਾਹਿਬ ਲੈ ਰਿਹਾ ਹੈ ਤੇ ਆਪਾਂ ਨਾਲ ਨਾਲ ਸੰਗਤ ਜੀ ਨਾਲ ਨਾਲ ਪੜ੍ਹੀ ਜਾ ਰਹੇ ਹਾਂ। ਮੰਨ ਲਓ ਕਿ ਹੁਕਮਨਾਮਾ ਸਾਹਿਬ ਗੁਰ ਪੂਰੈ ਚਰਨੀ ਲਾਇਆ ਇਹ ਆ ਗਿਆ, ਤੇ ਇਹ ਸੰਗਤਾਂ ਨੂੰ ਆਮ ਹੀ ਹੁਕਮਨਾਮਾ ਸਾਹਿਬ ਕੰਠ ਹੁੰਦਾ ਹੈ। ਜਦੋਂ ਗ੍ਰੰਥੀ ਸਿੰਘ ਹੁਕਮਨਾਮਾ ਸਾਹਿਬ ਲੈਂਦਾ ਤੇ ਨਾਲ ਸੰਗਤਾਂ ਉਸੇ ਤਰ੍ਹਾਂ ਨਾਲ ਨਾਲ ਬੋਲੀ ਜਾਂਦੀਆਂ। ਇਹ ਬਿਲਕੁਲ ਗਲਤ ਹੈ ਸੰਗਤ ਜੀ। ਹੁਕਮਨਾਮਾ ਜਦੋਂ ਵੀ ਆਪਾਂ ਸਰਵਣ ਕਰਨਾ ਹੈ, ਉਹਨੂੰ ਸੁਣਨਾ ਹੈ, ਬਹਿ ਕੇ ਸੁਣਨਾ ਹੁਕਮਨਾਮਾ ਸਾਹਿਬ, ਨਾਲ ਬੋਲਣਾ ਨਹੀਂ ਹੈ। ਕਿਉਂ ਨਹੀਂ ਬੋਲਣਾ? ਮੰਨ ਲਓ ਜਿਵੇਂ ਪਿਓ ਸੰਗਤ ਜੀ ਬੱਚੇ ਨੂੰ ਸਮਝਾਵੇ ਕਿ ਪੁੱਤ ਆਹ ਕੰਮ ਤੇਰੇ ਭਲੇ ਵਾਸਤੇ ਆ, ਆਹ ਕੰਮ ਤੇਰੇ ਬੁਰੇ ਵਾਸਤੇ ਆ, ਕਿ ਆਹ ਕੰਮ ਤੂੰ ਕਰੇਗਾ ਤੇ ਤੈਨੂੰ ਇਹਦੇ ਵਿੱਚ ਨੁਕਸਾਨ ਹੋਵੇਗਾ, ਜਾਂ ਆਹ ਕੰਮ ਕਰੇਗਾ ਤੈਨੂੰ ਫਾਇਦਾ ਹੋਵੇਗਾ। ਪਿਓ ਕੌਣ ਹੈ ਆਪਣਾ? ਗੁਰੂ ਗ੍ਰੰਥ ਸਾਹਿਬ ਮਹਾਰਾਜ। ਪਿਓ ਸਮਝਾਵੇ ਪੁੱਤ ਨੂੰ ਕਿ ਪੁੱਤ ਆਹ ਕੰਮ ਤੂੰ ਨਹੀਂ ਕਰਨਾ, ਤੇਰੇ ਵਾਸਤੇ ਚੰਗਾ ਨਹੀਂ ਹੈ, ਤੇ ਪੁੱਤ ਅੱਗੋਂ ਕਵੇ ਕਿ ਤੂੰ ਚੁੱਪ ਕਰ, ਮੈਨੂੰ ਸਾਰਾ ਪਤਾ ਹੈ। ਕਿ ਤੂੰ ਚੁੱਪ ਕਰ ਜਾ, ਮੈਨੂੰ ਸਾਰਾ ਪਤਾ ਹੈ, ਮਤਲਬ ਫਿਰ ਉਸ ਦੇ ਵਿੱਚ ਸੰਗਤ ਜੀ ਪਿਓ ਦੀ ਹਾਨੀ ਹੈ, ਉੱਥੇ ਪਿਓ ਦਾ ਸਤਿਕਾਰ ਨਹੀਂ ਹੈ। ਦੂਜੀ ਗੱਲ, ਜਦੋਂ ਜੱਜ ਜਿਹੜਾ ਹੁੰਦਾ ਹੈ ਸੰਗਤ ਜੀ, ਜਦੋਂ ਜੱਜ ਹੁਕਮ ਸੁਣਾ ਰਿਹਾ ਹੁੰਦਾ ਹੈ ਦੋਸ਼ੀਆਂ ਨੂੰ, ਜਿਹੜੇ ਕਟਹਿਰੇ ਦੇ ਵਿੱਚ ਖਲੋਤੇ ਹੁੰਦੇ ਨੇ ਜਾਂ ਲੋਕ ਜਿਹੜੇ ਉੱਥੇ ਬੈਠੇ ਹੁੰਦੇ ਨੇ, ਉਹ ਸਾਰਿਆਂ ਨੂੰ ਜੱਜ ਹੁਕਮ ਸੁਣਾ ਰਿਹਾ ਕਿ ਇਹਨੂੰ ਸਜ਼ਾ ਇੰਨੀ ਜਾਂ ਇਹਨੂੰ ਕੁਛ ਵੀ, ਆਪਣੀ ਗੱਲਾਂ ਜੋ ਜੱਜ ਕਰਦਾ ਹੈ ਕਚਹਿਰੀਆਂ ਵਿੱਚ ਜੋ ਹੁੰਦਾ ਹੈ ਕੋਰਟ ਦੇ ਵਿੱਚ। ਜਦੋਂ ਜੱਜ ਸੁਣਾ ਰਿਹਾ ਹੁਕਮ ਤੇ ਵਿੱਚ ਜੇ ਸੰਗਤ ਜੀ ਕੋਈ ਵਕੀਲ ਜਾਂ ਕੋਈ ਜਿਹੜੇ ਲੋਕ ਬੈਠੇ ਹੁੰਦੇ ਨੇ ਜਾਂ ਜਿਹੜੇ ਦੋਸ਼ੀ ਹੁੰਦੇ ਨੇ ਉਹ ਵਿੱਚੋਂ ਬੋਲ ਪੈਣ, ਉੱਥੇ ਜੱਜ ਦੀ ਹਾਨੀ ਹੈ ਤੇ ਜੱਜ ਉਹਨਾਂ ਨੂੰ ਸਜ਼ਾ ਦਿੰਦਾ ਹੈ। ਇਹੀ ਗੱਲ ਆਪਾਂ ਸੰਗਤ ਜੀ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵੱਲ ਲਿਆਈਏ। ਪਿਓ ਕੌਣ ਆਪਣਾ? ਗੁਰੂ ਗ੍ਰੰਥ ਸਾਹਿਬ ਮਹਾਰਾਜ। ਜਦੋਂ ਹੁਕਮਨਾਮਾ ਸਾਹਿਬ ਆਪਾਂ ਨੂੰ ਗ੍ਰੰਥੀ ਸਿੰਘ ਸੁਣਾ ਰਿਹਾ ਤੇ ਆਪਾਂ ਨੂੰ ਮਤਲਬ ਕਿ ਗੁਰੂ ਆਪਣਾ ਪਿਓ ਆਪਾਂ ਨੂੰ ਹੁਕਮ ਕਰ ਰਿਹਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਪਾਂ ਨੂੰ ਹੁਕਮ ਕਰ ਰਹੇ ਨੇ ਤੇ ਵਿੱਚ ਆਪਾਂ ਬੋਲੇ ਜਾਈਏ ਨਾਲ ਨਾਲ, ਤੇ ਉਹਦੇ ਵਿੱਚ ਹਾਨੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹੈ, ਸਤਿਕਾਰ ਨਹੀਂ ਗਏ। ਹਾਂ, ਤੁਹਾਨੂੰ ਬਾਣੀ ਕੰਠ ਹੈ, ਹੁਕਮਨਾਮਾ ਕੰਠ ਹੋ ਸਕਦਾ ਹੈ, ਚੰਗੀ ਗੱਲ ਹੋਣਾ ਵੀ ਚਾਹੀਦਾ ਹੈ, ਪਰ ਨਾਲ ਨਹੀਂ ਜਦੋਂ ਕੋਈ ਗੱਲ ਕੋਈ ਕਰ ਰਿਹਾ ਹੁੰਦਾ ਸੰਗਤ ਜੀ, ਗੁਰੂ ਜਾਂ ਕੋਈ ਵੀ ਉਹਦੀ ਗੱਲ ਨੂੰ ਆਪਾਂ ਟੋਕੀਏ ਤੇ ਉੱਥੇ ਹਾਨੀ ਹੈ। ਹੁਣ ਤੁਹਾਡੇ ਮਨ ਵਿੱਚ ਇਹ ਵਿਚਾਰ ਆਉਂਦਾ ਹੋਵੇਗਾ ਕਿ ਅਸੀਂ ਗੱਲ ਕੋਈ ਟੋਕਦੇ ਨਹੀਂ, ਅਸੀਂ ਤਾਂ ਨਾਲ ਪੜ੍ਹਦੇ ਹਾਂ। ਨਾਲ ਪੜ੍ਹਦੇ ਹਾਂ ਮਤਲਬ ਕਿ ਗੁਰੂ ਹੁਕਮ ਕਰ ਰਿਹਾ ਤੇ ਆਪਾਂ ਸੁਣ ਨਹੀਂ ਰਹੇ, ਨਾਲ ਪੜ੍ਹ ਰਹੇ ਹਾਂ। ਆਪਾਂ ਫਿਰ ਇਹ ਕਹਿ ਰਹੇ ਹਾਂ ਕਿ ਸਾਨੂੰ ਪਤਾ ਹੈ, ਸਾਨੂੰ ਵੀ ਆਉਂਦਾ ਹੁਕਮਨਾਮਾ। ਨਹੀਂ, ਕਦੇ ਵੀ ਸੰਗਤ ਜੀ ਨਾਲ ਜਦੋਂ ਗ੍ਰੰਥੀ ਸਿੰਘ ਹੁਕਮਨਾਮਾ ਸਾਹਿਬ ਲੈਂਦਾ, ਨਾਲ ਕਦੇ ਨਹੀਂ ਬੋਲਣਾ, ਉਹਨੂੰ ਬਹਿ ਕੇ ਸੁਣਨਾ ਹੈ ਕਿ ਅੱਜ ਸਤਿਗੁਰੂ ਜੀ ਨੇ ਸਾਨੂੰ ਕੀ ਹੁਕਮ ਕੀਤਾ ਹੈ, ਕੀ ਉਪਦੇਸ਼ ਦੇ ਰਹੇ ਨੇ। ਗ੍ਰੰਥੀ ਦੇ ਰਾਹੀਂ ਸਤਿਗੁਰੂ ਜੀ ਆਪਾਂ ਨੂੰ ਬੋਲ ਕੇ ਦੱਸ ਰਹੇ ਨੇ। ਹੁਕਮਨਾਮੇ ਦਾ ਇਹੀ ਮਤਲਬ ਹੈ ਕਿ ਬਹਿ ਕੇ ਸੁਣਨਾ ਹੈ। ਕਈ ਸੰਗਤਾਂ ਕੀ ਕਰਦੀਆਂ, ਪਿੰਡਾਂ ਦੇ ਵਿੱਚ ਆਮ ਜ਼ਿਆਦਾ, ਜਦੋਂ ਹੁਕਮਨਾਮਾ ਸਾਹਿਬ ਗ੍ਰੰਥੀ ਸਿੰਘ ਲੈਣ ਰੱਖਦਾ ਤੇ ਸੰਗਤਾਂ ਸਾਰੀਆਂ ਉੱਠ ਕੇ ਪਿਛਲੇ ਪਾਸੇ ਗ੍ਰੰਥੀ ਦੇ ਆ ਜਾਂਦੀਆਂ ਗੁਰੂ ਸਾਹਿਬ ਦਰਸ਼ਨ ਕਰਨ ਵਾਸਤੇ। ਰੁਮਾਲਾ ਜਦੋਂ ਆਪਾਂ ਗ੍ਰੰਥੀ ਸਿੰਘ ਚੱਕਦਾ ਹੈ ਹੁਕਮਨਾਮਾ ਸਾਹਿਬ ਲੈਣ ਵਾਸਤੇ, ਉਹ ਸਾਰੀਆਂ ਸੰਗਤਾਂ ਪਿਛਲੇ ਪਾਸੇ ਆ ਜਾਂਦੀਆਂ ਗ੍ਰੰਥੀ ਦੇ ਤੇ ਗੁਰੂ ਸਾਹਿਬ ਦਰਸ਼ਨ ਕਰਨ ਵਾਸਤੇ। ਬਿਲਕੁਲ ਗਲਤ ਹੈ, ਇਸ ਤਰ੍ਹਾਂ ਵੀ ਨਹੀਂ ਕਰਨਾ ਚਾਹੀਦਾ। ਇੱਕ ਹੋਰ ਗੱਲ ਸੰਗਤ ਜੀ, ਜਦੋਂ ਪਿੰਡਾਂ ਵਿੱਚ ਸੰਗਤਾਂ ਜਾਂ ਸ਼ਹਿਰਾਂ ਦੇ ਵਿੱਚ ਮੰਨ ਲਓ ਕਿਤੇ ਵੀ ਸੰਗਤਾਂ ਮੱਥਾ ਟੇਕਦੀਆਂ ਤੇ ਕਈ ਆਪ ਹੀ ਰੁਮਾਲਾ ਸਾਹਿਬ ਚੱਕ ਕੇ ਦਰਸ਼ਨ ਕਰਕੇ ਉਵੇਂ ਰੱਖ ਕੇ ਫਿਰ ਮੱਥਾ ਟੇਕ ਕੇ ਘਰਾਂ ਨੂੰ ਚੱਲ ਜਾਂਦੀਆਂ। ਇਹ ਵੀ ਬਿਲਕੁਲ ਗਲਤ ਹੈ ਕਿ ਆਪਾਂ ਰੁਮਾਲਾ ਚੱਕ ਕੇ ਗੁਰੂ ਸਾਹਿਬ ਨੂੰ ਇਹ ਦੱਸ ਰਹੇ ਹਾਂ ਕਿ ਮਹਾਰਾਜ ਅਸੀਂ ਮੱਥਾ ਟੇਕਣ ਆਏ ਹਾਂ, ਕਿ ਅਸੀਂ ਉੱਥੇ ਮੱਥਾ ਟੇਕਿਆ, ਤੁਹਾਨੂੰ ਉੱਥੇ ਨਜ਼ਰ ਨਹੀਂ ਆਇਆ ਤੇ ਅਸੀਂ ਤੁਹਾਨੂੰ ਰੁਮਾਲਾ ਚੱਕ ਕੇ ਵਿਖਾ ਰਹੇ ਹਾਂ। ਇਹ ਕਹਿ ਰਹੇ ਨੇ ਮਤਲਬ ਕਿ ਗੁਰੂ ਸਾਹਿਬ ਤਾਂ ਅੰਤਰਜਾਮੀ ਹੈ।
ਜੇ ਆਪਾਂ ਗੁਰੂ ਸਾਹਿਬ ਅੰਤਰਜਾਮੀ ਸਮਝਦੇ ਹਾਂ, ਘਟ ਘਟ ਕੇ ਦਿਲਾਂ ਦੀ ਜਾਣਨ ਵਾਲਾ ਸਮਝਦੇ ਹਾਂ, ਤੇ ਫਿਰ ਰੁਮਾਲਾ ਚੱਕ ਕੇ ਆਪਾਂ ਨੂੰ ਵੇਖਣ ਦਾ ਕੀ ਤੁਕ ਬਣਦਾ? ਜਾਂ ਤਾਂ ਰੁਮਾਲਾ ਚੁੱਕ ਕੇ ਤੁਸੀਂ ਪੜ੍ਹਦੇ ਹੋ, ਹੁਕਮਨਾਮਾ ਸਾਹਿਬ ਲੈਂਦੇ ਹੋ, ਉਹ ਤੇ ਗੱਲ ਵੱਖਰੀ ਹੈ ਕਿ ਤੁਸੀਂ ਬਾਣੀ ਪੜ੍ਹੀਏ, ਪਰ ਕੱਲਾ ਰੁਮਾਲਾ ਸਾਹਿਬ ਚੁੱਕ ਕੇ ਫਿਰ ਉਵੇਂ ਰੱਖ ਦੇਣਾ ਬਿਲਕੁਲ ਮਰਿਆਦਾ ਦੇ ਉਲਟ ਕੰਮ ਹੈ। ਕਦੇ ਵੀ ਨਾ ਇਸ ਤਰ੍ਹਾਂ ਕਰਿਆ ਕਰੋ। ਜਦੋਂ ਗ੍ਰੰਥੀ ਸਿੰਘ ਹੁਕਮਨਾਮਾ ਸਾਹਿਬ ਲੈਂਦਾ ਹੈ, ਸੰਗਤ ਪਿੱਛੇ ਆਣ ਕੇ ਖਲੋ ਜਾਂਦੀ ਏ, ਖਲੋ ਕੇ ਹੁਕਮਨਾਮਾ ਸਾਹਿਬ ਸੁਣਦੀ ਏ, ਇਹ ਵੀ ਬਿਲਕੁਲ ਗਲਤ ਹੈ। ਹੁਕਮਨਾਮਾ ਸਾਹਿਬ ਲੈਣਾ ਜਦੋਂ ਗ੍ਰੰਥੀ ਸਿੰਘ ਨੇ, ਸੰਗਤ ਨੇ ਬਹਿ ਕੇ ਸੁਣਨਾ ਕਿ ਗੁਰੂ ਪਾਤਸ਼ਾਹ, ਦੀਨ ਦੁਨੀਆ ਦੇ ਪਾਤਸ਼ਾਹ ਸਾਨੂੰ ਹੁਕਮ ਕੀ ਕਰ ਰਹੇ ਨੇ, ਤੇ ਅਸੀਂ ਬਹਿ ਕੇ ਉਹਨਾਂ ਨੂੰ ਸਰਵਣ ਕਰਨਾ ਤੇ ਫਿਰ ਮੰਨਣਾ ਹੈ। ਇਹੀ ਮਰਿਆਦਾ ਅਸਲ। ਸੋ ਸੰਗਤ ਜੀ ਧਿਆਨ ਰੱਖਣਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਪਲੇਲਿਸਟ ਦੇ ਵਿੱਚ, YouTube ਦੀ ਪਲੇਲਿਸਟ ਦੇ ਵਿੱਚ ਸਾਰੀ ਸੰਥਿਆ ਪਈ, ਆਪ ਸਰਵਣ ਕਰ ਸਕਦੇ ਹੋ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।